ਸਰ, ਕਿ- ਕਿਸ ਕੌਣ, ਕਿੰਨੇ ਪੇਸ਼ੈਂਟ ਆਏ ਸੀ, ਕਿੰਨੇ ਦੀ ਡੈਥ ਹੋਈ ਹੈ, ਕਿੰਨੇ ਜ਼ਖਮੀ ਨੇ?
ਸਾਡੇ ਕੋਲ ਟੋਟਲ ਚਾਰ ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਤਾਂ ਬਰੋਡ ਡੈਡ ਸੀਗੇ ਪਹਿਲਾਂ ਹੀ, ਦੋ ਪੇਸ਼ੈਂਟ ਸੀਰੀਅਸ ਸੀਗੇ, ਉਹਨਾਂ ਦਾ ਐਮਐਲਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਡੈਡ ਸੀ, ਕਿਹੜੇ ਕਿਹੜੇ ਉਹਨੇ ਉਹ?
ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬਰੋਡ ਡੈਡ ਸੀਗੇ, ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ, ਉਹਨਾਂ ਦੇ ਕਿੰਨੇ, ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਸ ਤਰ੍ਹਾਂ ਦੀ?
ਹਾਲਤ ਤਾਂ ਆਫਟਰ ਇਨਵੈਸਟੀਗੇਸ਼ਨ ਹੀ ਦੱਸਿਆ ਜਾ ਸਕਦਾ।
ਜਿਹੜੀ ਸੱਟਾਂ ਨੇ ਕਿਹੋ ਜਿਹੀਆਂ ਨੇ ਭਾਈ, ਕੋਈ ਸ਼ਾਰਪ ਵੈਪਨ ਵਗੈਰਾ?
Sharp, sharp.
ਠੀਕ ਹੈ।
ਉਹ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੌਲੀ ਹੌਲੀ, ਕੋਈ ਨਹੀਂ, ਕੋਈ ਨਹੀਂ, ਬੜਾ ਦੂਰ ਰਹੋ, ਦੂਰ ਰਹੋ, ਕੋਈ ਨਹੀਂ।
ਠੀਕ ਆ ਭਾਜੀ।
ਦੂਰ ਤੋਂ ਕਰ ਲਓ, ਦੂਰ ਇਹ ਕਰਨਾ ਤਾਂ ਹੈਗੀ ਆਪਾਂ ਨੇ, ਬੜਾ ਦੂਰ ਹੋ। ਬਸ ਓਕੇ ਹੋ ਗਿਆ ਹੁਣ?
ਹਾਂਜੀ ਹਾਂ, ਬਸ ਓਕੇ, ਧੰਨਵਾਦ।
ਕਹਿੰਦੇ ਵੀ ਬਦਲੀ ਕਰਾਉਣੀ ਹੈ, ਵੋਟਾਂ ਤੋਂ ਬਾਅਦ ਤੁਹਾਨੂੰ ਮਿਲਾਂਗੇ। ਉਹਨਾਂ ਨੂੰ ਟਿਕਾਣਾ ਟਿਕਾਣਾ ਤਾਂ ਲੱਭਣਾ ਚਾਹੀਦਾ ਕੋਈ। ਹਾਂ, ਉਦੋਂ ਉਹਨਾਂ ਨੂੰ ਪਤਾ ਹੀ ਲੱਗਿਆ ਜਦੋਂ ਰੱਖਿਆ ਹੋਇਆ।
ਕੱਢ ਆਈਡੀ ਕੱਢੀ।
ਹੈਗਾ।